ਸਾਰਾ ਦਿਨ ਮੋਬਾਇਲ ਤੇ ਗੰਦ ਵੇਖਣ ਵਾਲੇ ਆਜ਼ਾਦੀ ਦੀਆਂ ਬਾਤਾਂ ਕਰਨਗੇ ਭਲਾ? ਮਾਂ ਦੀ ਸੋਚ ਕਿਸੇ ਬਿਊਟੀ ਪਾਰਲਰ ਨਾਲ ਜੁੜੀ ਹੋਈ ਹੈ, ਕਿਸੇ ਰੰਗ ਤਮਾਸ਼ੇ 'ਚ ਡੁੱਬੀ ਹੈ, ਪਿਓ ਕਿਸੇ ਨਸ਼ੇ ਨੂੰ ਤੁਰਿਆ। ਭੂਤਨੇ ਤੇ ਭੂਤਨੀਆਂ ਪੈਦਾ ਹੋਣਗੀਆਂ ਉੱਥੋਂ, ਆਜ਼ਾਦੀ ਦੇ ਪਰਵਾਨੇ ਨਹੀਂ ਪੈਦਾ ਹੋਣੇ। ਤੁਸੀਂ ਸੋਚੋਗੇ ਨੈਗੇਟਿਵ ਹੀ ਤੁਰ ਪਿਆ ਅੱਜ, ਪਰ ਪਹਿਲਾਂ ਘਰ ਤੋਂ ਹੁੰਜਾ ਫੇਰਨ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਝਾੜੂ ਲੈ ਕੇ ਰੋਜ਼ ਸਿਆਣੀ ਮਾਂ, ਸਿਆਣੇ ਘਰ ਵਾਲੇ, ਪਰਿਵਾਰ ਵਾਲੇ, ਤੁਸੀਂ ਸਭ ਤੋਂ ਪਹਿਲਾਂ ਸਵੇਰੇ ਕੀ ਕਰਦੀਆਂ ਸਾਡੀਆਂ ਭੈਣਾਂ? ਕੂੜਾ ਬਾਹਰ ਸੁੱਟਣਾ। ਜਿੱਥੇ ਕੂੜਾ ਬਾਹਰ ਨਾ ਸੁੱਟਿਆ ਹੋਵੇ, ਲੱਗਦਾ ਘਰ ਉੱਜੜਿਆ ਹੋਇਆ, ਕੋਈ ਵਸਦਾ ਨਹੀਂ ਇੱਥੇ। ਹੁੰਦਾ ਨਾ ਜੀ? ਮੇਰੇ ਨਾਲ ਸਿੰਘ ਜਿੱਥੇ ਆਪਾਂ ਬੈਠੇ ਸੀ, ਉੱਥੇ ਪਾਰਕ ਵੇਖ ਕੇ ਕਹਿ ਰਹੇ ਸੀ ਵੀ ਲੱਗਦਾ ਇੱਥੇ ਰਹਿੰਦਾ ਨਹੀਂ ਕੋਈ, ਹੈਨਾ? ਸਾਡੇ ਘਰ 'ਚ ਕੂੜਾ ਨਹੀਂ ਪਿਆ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਗਿਆਨੈ ਕੀ ਵੱਢਣੀ ਮਨੈ ਹੱਥ ਲੈ। ਫੜਿਆ ਗਿਆਨ ਦਾ ਝਾੜੂ, ਕੱਢੀ ਗੰਦਗੀ ਆਪਣੇ ਘਰ ਚੋਂ, ਤੇ ਫਿਰ ਚਾਹੁੰਦੇ ਆ ਵੀ ਉਹ ਘਰਾਂ 'ਚ ਆਜ਼ਾਦੀ ਦੇ ਪਰਵਾਨੇ ਹਰੀ ਸਿੰਘ ਨਲੂਆ ਪੈਦਾ ਹੋਏਗਾ, ਉਹ ਘਰ ਵਿੱਚ ਅਕਾਲੀ ਫੂਲਾ ਸਿੰਘ ਵਰਗਾ ਸੂਰਮਾ ਪੈਦਾ ਹੋਏਗਾ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨਹੀਂ, ਭੂਤਨੇ ਤੇ ਭੂਤਨੀਆਂ ਪੈਦਾ ਹੋਣਗੀਆਂ। ਉੱਥੇ ਬੀਬੀ ਹਰਸ਼ਰਨ ਕੌਰ ਨਹੀਂ ਪੈਦਾ ਹੋਣੀ, ਉੱਥੇ ਮਾਈ ਭਾਗੋ ਨਹੀਂ ਪੈਦਾ ਹੋਣੀ, ਉੱਥੇ ਕਲੀ ਅੰਦਰ ਨਾਨਕਾ, ਜਿੰਨੀ ਦੇਰ ਸੋਚ ਨਹੀਂ ਆਜ਼ਾਦ ਹੁੰਦੀ।